ਬੀਤੇ ਦਿਨੀ ਭਦੌੜ ਵਿਖੇ ਦੇਰ ਰਾਤ ਪੀਐਨਬੀ ਬੈਂਕ ਅੱਗੇ ਖੜੀ ਕੀਤੀ ਸਵਿਫਟ ਕਾਰ, ਜਿਸ ਦੀ ਨੰਬਰ ਪਲੇਟ ਪਿੱਛੋਂ ਢੱਕੀ ਹੋਈ ਸੀ, ਕੁਝ ਸ਼ੱਕੀ ਵਿਅਕਤੀ ਹੋਣ ਕਾਰਨ ਉਹਨਾਂ ਦੀ ਵੀਡੀਓ ਕਿਸੇ ਵਿਅਕਤੀ ਵੱਲੋਂ ਵਾਇਰਲ ਕੀਤੀ ਗਈ। ਇਸ ਗਲਤਫਹਿਮੀ ਨਾਲ ਇਸ ਨੂੰ ਹਰਕਤ ਵਿੱਚ ਆਉਂਦਿਆਂ ਹੀ ਭਦੌੜ ਐਸਐਚਓ ਯਾਦਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਨੇ ਉਹਨਾਂ ਵਿਅਕਤੀਆਂ ਦੀ ਭਾਲ ਕੀਤੀ ਅਤੇ ਪਤਾ ਲੱਗਿਆ ਕਿ ਇਹ ਏਟੀਐਮ ਮਸ਼ੀਨਾਂ ਰਾਤ ਸਮੇਂ ਬੰਦ ਕਰਨ ਦਾ ਕੰਮ ਕਰਦੇ ਹਨ ਅਤੇ ਇਸੇ ਮਹਿਕਮੇ ਵਿੱਚ ਹਨ, ਲੰਬੇ ਸਮੇਂ ਤੋਂ ਕੰਮ ਕਰ ਰਹੇ ਹਨ। ਅਤੇ ਹੁਣ ਡੀਐਸਪੀ ਗੁਰਵਿੰਦਰ ਸਿੰਘ ਤਪਾ ਨੇ ਇਸ ਵਾਇਰਲ ਵੀਡੀਓ ਦਾ ਸਪਸ਼ਟੀਕਰਨ ਦਿੱਤਾ। ਤੁਸੀਂ ਵੀ ਜਾਣੋ ਕੀ ਸੀ ਉਸ ਦਿਨ ਪੂਰਾ ਇਹ ਘਟਨਾਕ੍ਰਮ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਮੇਰਾ ਨਾਮ ਮਨਦੀਪ ਸਿੰਘ।
ਮੇਰਾ ਕਰਮਜੀਤ ਸਿੰਘ ਜੀ।
ਅੱਛਾ, ਕੋਈ ਰਾਤ ਤੁਸੀਂ ਏਟੀਐਮ ਕੋਲੇ ਫਿਰਦੇ ਹੋ ਕਿਤੇ ਗੱਡੀ ਲੈ ਕੇ, ਉਹ ਕੀ ਕਾਰਨ ਸੀਗਾ?
ਉਹ ਜੀ ਮੈਂ ਏ ਟੀ ਐਮ 'ਤੇ ਡਿਊਟੀ ਕਰਦਾ ਗਾ ਜੀ, ਮੇਰੇ ਡਿਊਟੀ ਹੈਗੀ, ਮੈਂ ਖੋਲ੍ਹਦਾ ਵੀ ਹਾਂ, ਮੈਂ ਬੰਦ ਵੀ ਕਰਦਾ ਉਹਨੂੰ ਅਤੇ ਨੌ ਸਾਲ ਹੋ ਗਏ ਜੀ ਮੈਨੂੰ ਉੱਥੇ ਕੰਮ ਕਰਦੇ ਨੂੰ ਅਤੇ ਮੈਂ ਡੈਂਟਰ ਦਾ ਕੰਮ ਵੀ ਕਰਦਾ ਗਾ।
ਨੌ ਸਾਲ ਹੋ ਗਏ।
ਗੱਡੀ ਐਕਸੀਡੈਂਟ ਸੀਗੀ ਜੀ, ਉਹ ਫਰੰਟ ਉਹਦਾ ਖਤਮ ਸੀਗਾ, ਫਰੰਟ ਸੀਸਾ ਵੀ ਖਤਮ ਸੀਗਾ।
ਹੂੰ।
ਉਹ ਕਸਟਮਰ ਕੋਲੋਂ ਲੈ ਕੇ ਆਏ ਸੀ ਅਸੀਂ ਅਤੇ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਮੈਂ ਬੰਦ ਕਰਨ ਨਹੀਂ ਉਹ।
ਉਹ ਨੰਬਰ ਪਲੇਟ ਢੱਕੀ ਹੋਈ ਸੀ ਉਹਦੀ ਗੱਡੀ ਦੀ?
ਹਾਂਜੀ, ਨੰਬਰ ਪਲੇਟ ਉਹਦੀ ਢਕੀ ਵੀ ਸੀ, ਉਹ ਕਸਟਮਰ ਨੇ ਹੀ ਢਕੀ ਸੀਗੀ ਜੀ।
ਓਕੇ ਓਕੇ ਕਿੰਨੇ ਟਾਈਮ ਤੋਂ ਕੰਮ ਕਰਦੇ ਤੁਸੀਂ ਇਸ ਏਟੀਐਮ 'ਤੇ ਕੰਮ ਕਰਦੇ?
ਹਾਂਜੀ। ਏ ਟੀ ਐਮ 'ਤੇ ਜੀ ਮੈਂ ਨੌ ਸਾਲ ਤੋਂ ਕੰਮ ਕਰ ਰਿਹਾ ਜੀ।
ਪੇਸ਼ੇ ਵਜੋਂ ਕੀ ਕਰਦੇ ਤੁਸੀਂ ਵੈਸੇ?
ਮੈਂ ਜੀ ਡੈਂਟਰ ਹਾਂ ਜੀ, ਐਕਸੀਡੈਂਟ ਗੱਡੀਆਂ ਠੀਕ ਕਰਦਾ ਜੀ।
ਓਕੇ ਓਕੇ
ਹਾਂਜੀ, ਬਾਜਾਖਾਨਾ ਰੋਡ 'ਤੇ ਮੇਰੀ ਵਰਕਸ਼ਾਪ ਹੈ ਜੀ। ਗੱਡੀ ਵ ਖੜ੍ਹੀ ਹੈਗੀ ਜੀ ਇਸ ਵਕਤ ਉੱਥੇ ਹੀ ਹੈਗੀ ਅਤੇ
ਨਾ।
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੂੰ ਵੀਡੀਓ ਦੇਖੀ ਹੈ ਜਾਂ ਵਾਇਰਲ ਹੋਈ ਵੀਡੀਓ ਲੋਕਾਂ ਉਹਨਾਂ ਲੋਕਾਂ ਨੂੰ?
ਇਹ ਵੀਡੀਓ ਜੀ, ਇਹ ਵੀਡੀਓ ਬਿਲਕੁਲ ਝੂਠੀ ਹੈ ਜੀ, ਕੋਈ ਤਸਦੀਕ ਨਹੀਂ ਕੀਤੀ ਗਈ, ਚੱਕ ਕੇ ਵੀਡੀਓ ਪਾਤੀ ਹੈ ਜੀ ਅਤੇ ਕੋਈ ਝੂਠੀ, ਜਮਾਂ ਬਿਲਕੁਲ ਝੂਠੀ ਵੀਡੀਓ ਹੈ ਜੀ।
ਬੈਂਕ ਵੀ ਗਏ ਸੀਗੇ ਅਸੀਂ ਵੀ ਉਹ ਤੁਹਾਨੂੰ ਕਲੀਅਰ ਕਰਨ ਆਇਆ ਵੀ ਰਾਤ ਕੀ ਕਰਦੇ ਸੀ। ਬੈਂਕ ਵਾਲੇ ਕਹਿੰਦੇ ਸਾਡੇ ਕੋਲ ਕੋਈ ਨਹੀਂ ਆਇਆ ਕਲੀਅਰ ਕਰਨ ਵੀ ਕੈਮਰੇ ਦੁਬਾਰਾ ਚੈੱਕ ਕਰਨ।
ਹੁਣ ਹਾਂਜੀ, ਉਹਨਾਂ ਨੇ ਕਿਸੇ ਨੇ ਵੀ ਕੋਈ ਚੈੱਕ ਨਹੀਂ ਕਰਿਆ ਜੀ, ਸਿੱਧੀ ਪੱਤਰਕਾਰ ਨੇ ਹੀ ਪਾਤੀ ਹੈ ਜੀ ਵੀਡੀਓ।
ਓਕੇ, ਤੁਸੀਂ ਮਤਲਬ ਏਟੀਐਮ ਬੰਦ ਕਰਨ ਤੇ ਖੋਲ੍ਹਣ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ, ਉੱਥੇ ਮੇਰੀ ਪੱਕੀ ਡਿਊਟੀ ਹੈ ਜੀ।
ਠੀਕ।
ਹਾਂਜੀ।
ਜੇਕਰ ਕਿਸੇ ਵਿਅਕਤੀ ਵੱਲੋਂ ਰਾਤ ਇੱਕ ਸਵਿਫਟ ਗੱਡੀ ਦੀ ਫੋਟੋ ਪਾਈ ਗਈ ਸੀ ਵੀ ਏਟੀਐਮ ਉਹਨਾਂ ਨੂੰ ਕੋਈ ਭੁਲੇਖੇ ਨਾਲ ਜਾਂ ਵੀ ਏਟੀਐਮ ਤੋੜਨ ਵਾਲੇ ਫਿਰਦੇ ਆ ਜਾਂ ਕੋਈ ਚੋਰ ਗਰੋਹ ਫਿਰਦਾ ਗਾ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਹ ਨਮਸਕਾਰ ਜੀ, ਇਹ ਸਾਨੂੰ ਯੂਟਿਊਬਰ ਵੱਲੋਂ ਜਿਹੜੀ ਪਾਈ ਗਈ ਵੀਡੀਓ ਸੀ ਦੇਖੀ, ਉਹਦੇ ਵਿੱਚ ਮੈਨੂੰ ਉਹਨੇ ਪਾਇਆ ਗਿਆ ਸੀ ਵੀ ਤਿੰਨ ਅਨਨੋਨ ਬੰਦੇ ਆ, ਸਵਿਫਟ ਕਾਰ ਦਾ ਨੰਬਰ ਲੁਕੋਇਆ ਹੋਇਆ, ਤਾਂ ਉਹ ਭਦੌੜ ਦੇ ਇਲਾਕੇ ਦੇ ਵਿੱਚ ਏਟੀਐਮ ਨੂੰ ਦੇ ਚੈੱਕ ਕਰਦੇ ਫਿਰਦੇ ਆ ਜਾਂ ਕੋਈ ਵਾਰਦਾਤ ਦੀ ਨੀਅਤ ਨਾਲ। ਤਾਂ ਜਿਹੜੀ ਉਹ ਵੀਡੀਓ ਵਾਇਰਲ ਹੋਈ ਸਾਰੇ ਪੰਜਾਬ 'ਚ, ਆਲ ਇੰਡੀਆ 'ਚ ਹੋ ਗਈ, ਤੇ ਜਿਹਦੇ ਬਾਰੇ ਅਸੀਂ ਵੀ ਪੜਤਾਲ ਕੀਤਾ ਤੇ ਪੜਤਾਲ ਕਰਨ ਤੋਂ ਇਹ ਪਾਇਆ ਗਿਆ ਵੀ ਇਹ ਜਿਹੜੇ ਤਿੰਨੇ ਲੜਕੇ ਸੀ, ਇਹਨਾਂ ਵਿੱਚੋਂ ਇੱਕ ਲੜਕਾ ਇਹ ਬੈਂਕ ਦੇ ਪੀਐਨਬੀ ਬੈਂਕ ਦਾ ਹੀ ਕਰਿੰਦਾ ਹੈ।
ਜਿਹਦਾ ਨਾਮ ਹੈ ਹਰਦੀਪ ਸਿੰਘ ਗਿਆਨੀ। ਇਹ ਪੇਸ਼ੇ ਵਜੋਂ ਡੈਂਟਰ ਦਾ ਕੰਮ ਕਰਦਾ ਹੈ। ਇਹ ਸਵੇਰੇ ਅਤੇ ਸ਼ਾਮ ਮਤਲਬ ਏ ਟੀ ਐਮ ਨੂੰ ਖੋਲ੍ਹਣ ਅਤੇ ਬੰਦ ਕਰਨ ਦਾ ਕੰਮ ਹੈ ਇਹਦਾ। ਅਤੇ ਜਦੋਂ ਇਹਨਾਂ ਤੋਂ ਪੁੱਛਿਆ ਗਿਆ ਵੀ ਤੂੰ ਉੱਥੇ ਕੀ ਕਰਨ ਗਿਆ ਸੀ, ਤਾਂ ਇਹਨੇ ਦੱਸਿਆ ਜੀ ਮੈਂ ਆਪਣੇ ਕ ਵਰਕਸ਼ਾਪ 'ਚ ਕੰਮ 'ਚ ਲੇਟ ਹੋ ਗਿਆ ਅਤੇ ਲੇਟ ਹੋਣ ਕਰਕੇ ਮੇਰੇ ਨਾਲ ਦੋ ਮੇਰੇ ਸਾਥੀ ਇਹ ਵਰਕਸ਼ਾਪ 'ਤੇ ਕੰਮ ਕਰਦੇ ਜਿਹੜੇ ਇਹ ਨਾਲ ਸੀਗੇ ਅਤੇ ਅਸੀਂ ਕਿਸੇ ਕਸਟਮਰ ਦੀ ਗੱਡੀ ਸੀ ਵੀ ਉਹਦਾ ਨੰਬਰ ਅਸੀਂ ਲੁਕੋਇਆ ਹੋਇਆ ਸੀਗਾ ਅਤੇ ਮਤਲਬ ਕੋ ਉਹਦੀ ਹਦਾਇਤ 'ਤੇ ਹੀ ਵੀ ਮੇਰੀ ਗੱਡੀ ਦਾ ਸ਼ੋਅ ਨਾ ਹੋਵੇ ਵੀ ਕੰਮ ਹੋ ਰਿਹਾ, ਤਾਂ ਉਹ ਲੈ ਕੇ ਅਸੀਂ ਇਹ ਏ ਟੀ ਐਮ ਚੈੱਕ ਕਰਨ ਆਏ ਹਾਂ, ਬੰਦ ਕਰਨ ਆਏ ਹਾਂ, ਤਾਂ ਬੰਦ ਕਰਕੇ ਅਸੀਂ ਚਲੇ ਗਏ ਹਾਂ। ਅਸੀਂ ਕੋਈ ਇਹੋ ਜਿਹੀ ਵਾਰਦਾਤ ਨਾ ਕਰਦੇ ਹਾਂ, ਨਾ ਕੀਤੀ ਹੈ ਅਤੇ ਨਾ ਹੀ ਇਹੋ ਜਿਹਾ ਸਾਡਾ ਕੋਈ ਕੰਮ ਹੈਗਾ। ਅਤੇ ਉਹ ਤਿੰਨੇ ਬੰਦੇ ਆਹ ਖੜ੍ਹੇ ਤੁਹਾਡੇ ਸਾਹਮਣੇ, ਇਹਨਾਂ ਤੋਂ ਤੁਸੀਂ ਵੀ ਸਾਹਮਣੇ ਪੁੱਛ ਸਕਦੇ ਆ ਵੀ ਉਹ ਜਿਹੜੀ ਪੱਤਰਕਾਰ ਸਾਹਿਬ ਨੇ ਵੀਡੀਓ ਵਾਇਰਲ ਕੀਤੀ ਹੈ, ਉਹ ਬਿਨਾਂ ਤਸਦੀਕ ਕੀਤੇ ਕੀਤੀ ਹੈ, ਜਿਹਦੇ ਨਾਲ ਮਾੜਾ ਪ੍ਰਭਾਵ ਪੈਂਦਾ ਅਤੇ ਲੋਕ ਸਾਡੇ ਪੁਲਿਸ 'ਤੇ ਵੀ ਸਵਾਲ ਚੱਕਦੇ ਆ।
ਓਕੇ।